ਵਾਹਿਗੁਰੂ ਜੀ। ਭਾਈ ਮਨੀ ਸਿੰਘ ਦਾ ਜਨਮ ਸੰਮਤ ਸਤਾਰਾਂ ਸੌ ਇੱਕ ਨੂੰ ਰਾਜਪੂਤ ਘਰਾਣੇ ਦੇ ਮਾਈ ਦਾਸ ਪੁੱਤਰ ਭਾਈ ਬੱਲੂ ਦੇ ਘਰ ਮਾਤਾ ਮਦਰੀ ਬਾਈ ਦੀ ਕੁੱਖੋਂ ਪਿੰਡ ਅਲੀਪੁਰ, ਜ਼ਿਲ੍ਹਾ ਮੁਜ਼ੱਫਰਗੜ੍ਹ, ਪਾਕਿਸਤਾਨ ਵਿੱਚ ਹੋਇਆ। ਉਹਨਾਂ ਦੇ ਬਾਬਾ ਅਤੇ ਪਿਤਾ ਜੀ ਗੁਰੂ ਘਰ ਦੇ ਬਹੁਤ ਸ਼ਰਧਾਲੂ ਸਨ। ਘਰ ਵਿੱਚ ਹਰ ਸਮੇਂ ਗੁਰੂ ਅਤੇ ਗੁਰਬਾਣੀ ਦੀ ਮਹਿਮਾ ਗਾਈ ਜਾਂਦੀ ਸੀ। ਭਾਈ ਮਨੀ ਸਿੰਘ ਨੇ ਆਪਣੀ ਆਰੰਭਕ ਪੜ੍ਹਾਈ ਘਰ ਵਿੱਚ ਹੀ ਕੀਤੀ। ਉਹ ਗੁਰਮੁਖੀ ਪੜ੍ਹਨਾ ਬੜੀ ਜਲਦੀ ਸਿੱਖ ਗਏ ਤੇ ਪੰਜ ਛੇ ਸਾਲ ਦੀ ਉਮਰ ਵਿੱਚ ਪਾਠ ਕਰਨਾ ਸਿੱਖ ਗਏ। ਉਹਨਾਂ ਦੇ ਮਨ ਵਿੱਚ ਹਰ ਵੇਲੇ ਇਹ ਰੀਝ ਰਹਿੰਦੀ ਸੀ ਕਿ ਉਹ ਗੁਰੂ ਸਾਹਿਬ ਦੇ ਦਰਸ਼ਨ ਕਰਨ। ਜਿਸ ਸਾਲ ਗੁਰੂ ਹਰਰਾਏ ਸਾਹਿਬ ਗੁਰਗੱਦੀ 'ਤੇ ਬੈਠੇ ਸਨ, ਉਸੇ ਸਾਲ ਭਾਈ ਮਨੀ ਸਿੰਘ ਪੈਦਾ ਹੋਏ ਸਨ। ਇੱਕ ਵਾਰ ਇਲਾਕੇ ਦੀਆਂ ਸੰਗਤਾਂ ਨੇ ਗੁਰੂ ਹਰਰਾਏ ਸਾਹਿਬ ਦੇ ਦਰਸ਼ਨਾਂ ਨੂੰ ਜਾਣ ਦਾ ਮਨ ਬਣਾਇਆ। ਜਦ ਭਾਈ ਮਨੀ ਸਿੰਘ ਨੂੰ ਇਹ ਪਤਾ ਲੱਗਾ ਤਾਂ ਉਹਨਾਂ ਵੀ ਆਪਣੇ ਪਿਤਾ ਪਾਸ ਬੇਨਤੀ ਕੀਤੀ ਕਿ ਉਹ ਵੀ ਗੁਰੂ ਜੀ ਦੇ ਦਰਸ਼ਨ ਕਰਨ ਜਾਣਗੇ। ਭਾਈ ਮਨੀ ਸਿੰਘ ਜੀ ਦਾ ਪਹਿਲਾ ਨਾਮ ਭਾਈ ਮਨੀ ਰਾਮ ਸੀ। ਸੋ ਭਾਈ ਮਨੀ ਰਾਮ ਦੀ ਇੰਨੀ ਸ਼ਰਧਾ ਵੇਖ ਕੇ ਉਸਦੇ ਪਿਤਾ ਮਾਈ ਦਾਸ ਪੁੱਤਰ ਨੂੰ ਨਾ ਨਾ ਕਰ ਸਕੇ ਤੇ ਜਥੇ ਦੇ ਨਾਲ ਮਨੀ ਰਾਮ ਨੂੰ ਵੀ ਲੈ ਗਏ। ਕੁਛ ਦਿਨ ਬਾਅਦ ਜਥਾ ਕੀਰਤਪੁਰ ਪਹੁੰਚਿਆ। ਉਹਨਾਂ ਉੱਥੇ ਜਾ ਕੇ ਵੇਖਿਆ ਕਿ ਕੀਰਤਪੁਰ ਵਿੱਚ ਬੜੀ ਰੌਣਕ ਸੀ ਅਤੇ ਬੜੀ ਦੂਰ ਦੂਰ ਤੋਂ ਸਿੱਖ ਸੰਗਤਾਂ ਗੁਰੂ ਜੀ ਦੇ ਦਰਸ਼ਨਾਂ ਨੂੰ ਆਈਆਂ ਸਨ। ਗੁਰੂ ਜੀ ਦਾ ਅਤੁੱਟ ਲੰਗਰ ਚੱਲ ਰਿਹਾ ਸੀ ਅਤੇ ਸੰਗਤਾਂ ਲੰਗਰ ਛਕ ਕੇ ਤੰਬੂਆਂ ਵਿੱਚ ਆਰਾਮ ਕਰ ਰਹੀਆਂ ਸਨ। ਉਹਨਾਂ ਦੇ ਜਥੇ ਨੇ ਵੀ ਲੰਗਰ ਛਕਿਆ ਤੇ ਜਥੇ ਦੇ ਸਾਰੇ ਮਾਈ ਭਾਈ ਆਰਾਮ ਕਰਨ ਚਲੇ ਗਏ। ਭਾਈ ਮਨੀ ਰਾਮ ਇਹ ਸਾਰਾ ਨਜ਼ਾਰਾ ਵੇਖ ਕੇ ਬਹੁਤ ਪ੍ਰਭਾਵਿਤ ਹੋਏ। ਅਗਲੇ ਦਿਨ ਸਵੇਰੇ ਉਹ ਗੁਰੂ ਜੀ ਦੇ ਦਰਬਾਰ ਵਿੱਚ ਗਏ। ਉਸ ਸਮੇਂ ਕੀਰਤਨੀਏ ਆਸਾ ਦੀ ਵਾਰ ਦਾ ਕੀਰਤਨ ਕਰ ਰਹੇ ਸਨ। ਗੁਰੂ ਜੀ ਤਖਤ ਉੱਤੇ ਬੈਠੇ ਸਨ। ਸੰਗਤਾਂ ਵਾਰੋ-ਵਾਰੀ ਜਾ ਕੇ ਉਹਨਾਂ ਅੱਗੇ ਕੋਈ ਭੇਟ ਰੱਖ ਕੇ ਮੱਥਾ ਟੇਕਦੀਆਂ ਸਨ। ਗੁਰੂ ਜੀ ਸਭ ਨੂੰ ਦਿਆਲੂ ਦ੍ਰਿਸ਼ਟੀ ਨਾਲ ਵੇਖ ਕੇ ਆਸ਼ੀਰਵਾਦ ਦਿੰਦੇ ਸਨ। ਫਿਰ ਸੰਗਤਾਂ ਦਰਬਾਰ ਵਿੱਚ ਬੜੇ ਆਦਰ ਨਾਲ ਬੈਠ ਜਾਂਦੀਆਂ ਸਨ। ਜਦ ਭਾਈ ਮਨੀ ਰਾਮ ਦੀ ਵਾਰੀ ਆਈ ਤਾਂ ਉਹਨਾਂ ਨੇ ਬੜੇ ਪਿਆਰ ਨਾਲ ਮੱਥਾ ਟੇਕਿਆ। ਉਹ ਕਾਫੀ ਸਮਾਂ ਗੁਰੂ ਜੀ ਵੱਲ ਵੇਖਦੇ ਰਹੇ। ਗੁਰੂ ਜੀ ਵੀ ਆਪਣੀ ਦਿਵ ਦ੍ਰਿਸ਼ਟੀ ਨਾਲ ਜਾਣ ਗਏ ਕਿ ਉਹ ਕੋਈ ਅਲੌਕਿਕ ਬਾਲਕ ਸੀ। ਜਦ ਭਾਈ ਮਨੀ ਰਾਮ ਜਥੇ ਨਾਲ ਕੁਝ ਦਿਨ ਉੱਥੇ ਠਹਿਰੇ ਤਾਂ ਉਹਨਾਂ ਮਨ ਬਣਾ ਲਿਆ ਕਿ ਉਹ ਗੁਰੂ ਜੀ ਦੀ ਸੇਵਾ ਵਿੱਚ ਰਹਿਣਗੇ।
ਇੱਕ ਦਿਨ ਉਹਨਾਂ ਦਾ ਗੁਰੂ ਜੀ ਨਾਲ ਮੇਲ ਹੋ ਗਿਆ। ਗੁਰੂ ਹਰਰਾਏ ਸਾਹਿਬ ਨੇ ਉਹਨਾਂ ਨੂੰ ਆਪਣੇ ਪਾਸ ਬੁਲਾਇਆ ਅਤੇ ਕਿਹਾ, "ਭੁਜੰਗੀਆ, ਤੇਰਾ ਕੀ ਨਾਂ ਹੈ?" "ਮੇਰਾ ਨਾਮ ਜੀ ਮਨੀ ਰਾਮ ਹੈ," ਉਸ ਨੇ ਉੱਤਰ ਦਿੱਤਾ। ਗੁਰੂ ਜੀ ਉਸ ਦਾ ਨਾਂ ਸੁਣ ਕੇ ਹੱਸ ਪਏ ਤੇ ਕਹਿਣ ਲੱਗੇ, "ਠੀਕ ਹੈ, ਤੂੰ ਮਣੀ ਭਾਵ ਇੱਕ ਹੀਰਾ ਹੀ ਹੈਂ। ਕੀ ਤੂੰ ਕੁਝ ਗੁਰਬਾਣੀ ਵੀ ਸਿੱਖੀ ਹੈ?" ਭਾਈ ਮਨੀ ਰਾਮ ਨੇ ਕਿਹਾ, "ਹਜ਼ੂਰ, ਮੈਂ ਨਿਤਨੇਮ ਦੀਆਂ ਬਾਣੀਆਂ ਜਪੁਜੀ ਸਾਹਿਬ, ਰਹਿਰਾਸ ਸਾਹਿਬ, ਕੀਰਤਨ ਸੋਹਿਲਾ ਅਤੇ ਆਰਤੀ ਕੰਠ ਕੀਤੀਆਂ ਹੋਈਆਂ ਹਨ।" ਗੁਰੂ ਜੀ ਇਹ ਸੁਣ ਕੇ ਬਹੁਤ ਖੁਸ਼ ਹੋਏ ਤੇ ਫਿਰ ਪੁੱਛਣ ਲੱਗੇ, "ਤੂੰ ਘਰ ਵਿੱਚ ਕੀ ਕੰਮ ਕਰਦਾ ਏਂ?" ਭਾਈ ਮਨੀ ਰਾਮ ਨੇ ਦੱਸਿਆ ਕਿ ਉਹ ਘਰ ਵਿੱਚ ਆਪਣੇ ਪਿਤਾ ਜੀ ਨਾਲ ਖੇਤੀ ਦੇ ਕੰਮਕਾਜ ਵਿੱਚ ਸਹਾਇਤਾ ਕਰਦਾ ਹੈ। ਕੁਛ ਕੁਛ ਦਿਨ ਬਾਅਦ ਜਦ ਜਥਾ ਵਾਪਸ ਜਾਣ ਲੱਗਾ ਤਾਂ ਮਨੀ ਰਾਮ ਨੇ ਆਪਣੇ ਪਿਤਾ ਜੀ ਨੂੰ ਕਿਹਾ ਕਿ ਉਹ ਗੁਰੂ ਜੀ ਦੀ ਸੇਵਾ ਵਿੱਚ ਹੀ ਰਹਿਣਾ ਚਾਹੁੰਦਾ ਹੈ। ਉਸ ਦੇ ਪਿਤਾ ਜੀ ਗੁਰੂ ਜੀ ਦੇ ਬੜੇ ਸ਼ਰਧਾਲੂ ਸਨ। ਮਨੀ ਰਾਮ ਦੀ ਇਹ ਖਾਹਿਸ਼ ਸੁਣ ਕੇ ਉਹ ਬਹੁਤ ਖੁਸ਼ ਹੋਏ। ਉਹ ਗੁਰੂ ਜੀ ਨੂੰ ਮਿਲੇ ਅਤੇ ਮਨੀ ਰਾਮ ਦੀ ਇੱਛਾ ਬਾਰੇ ਉਹਨਾਂ ਨੂੰ ਦੱਸਿਆ। ਗੁਰੂ ਜੀ ਨੇ ਕਿਹਾ, "ਮੈਂ ਖੁਦ ਹੀ ਤੁਹਾਨੂੰ ਮਿਲ ਕੇ ਮਨੀ ਰਾਮ ਨੂੰ ਆਪ ਪਾਸ ਮੰਗਣ ਵਾਲਾ ਸੀ। ਇਹ ਬੜਾ ਲਾਇਕ ਅਤੇ ਹੋਣਹਾਰ ਬਾਲਕ ਹੈ। ਇਹ ਇੱਕ ਦਿਨ ਵੱਡਾ ਵਿਦਵਾਨ ਬਣੇਗਾ। ਅਸੀਂ ਇਸ ਨੂੰ ਗੁਰਬਾਣੀ ਲਿਖਣ ਦਾ ਕੰਮ ਦੇਵਾਂਗੇ। ਇਸ ਨੂੰ ਕਾਫ਼ੀ ਬਾਣੀ ਕੰਠ ਵੀ ਹੈ।" ਗੁਰੂ ਜੀ ਦੀ ਇਹ ਗੱਲ ਸੁਣ ਕੇ ਭਾਈ ਮਾਈ ਦਾਸ ਆਪਣੇ ਜਥੇ ਨਾਲ ਵਾਪਸ ਆਪਣੇ ਪਿੰਡ ਨੂੰ ਚਲੇ ਗਏ ਅਤੇ ਮਨੀ ਰਾਮ ਨੂੰ ਗੁਰੂ ਜੀ ਪਾਸ ਹੀ ਛੱਡ ਗਏ। ਗੁਰੂ ਜੀ ਨੇ ਅਗਲੇ ਦਿਨ ਹੀ ਭਾਈ ਕਿਰਪਾਲ ਚੰਦ ਜੀ, ਜਿਹੜੇ ਮਾਤਾ ਗੁਜਰੀ ਦੇ ਭਰਾ ਸਨ ਅਤੇ ਗੁਰੂ ਹਰਰਾਏ ਦੇ ਬਾਈ ਸੌ ਘੋੜਸਵਾਰਾਂ ਦੇ ਕਮਾਂਡਰ ਸਨ, ਨੂੰ ਆਪਣੇ ਪਾਸ ਬੁਲਾਇਆ ਤੇ ਉਸ ਨੂੰ ਕਿਹਾ ਕਿ ਉਹ ਮਨੀ ਰਾਮ ਨੂੰ ਸ਼ਸਤਰ ਵਿੱਦਿਆ ਅਤੇ ਘੋੜਸਵਾਰੀ ਵਿੱਚ ਨਿਪੁੰਨ ਕਰ ਦੇਵੇ। ਭਾਈ ਮਨੀ ਰਾਮ ਛੇਤੀ ਹੀ ਇਸ ਵਿੱਦਿਆ ਵਿੱਚ ਮਾਹਰ ਹੋ ਗਿਆ। ਫਿਰ ਉਸ ਦੀ ਪੜ੍ਹਾਈ ਦਾ ਵੀ ਇੰਤਜ਼ਾਮ ਕਰ ਦਿੱਤਾ ਗਿਆ।